ਕੀ ਹੋਇਆ ਤੁਹਾਨੂੰ? ਤੁਹਾਨੂੰ ਏਦਾਂ ਕੀ ਬੇਅਦਬੀ ਕੀਤੀ? ਹੋਇਆ ਕੀ ਸੀਗਾ ਤੁਹਾਨੂੰ ਮਾਰਦੇ ਪਏ ਸੀ ਏਦਾਂ?
ਰਸਤਾ ਰੋਕ ਰੁਕਣਾ ਰੋਕਦਾ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ। ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਕੱਪੜੇ ਪਾੜ ਤੇ ਲਾ ਤੀ ਯਾਰ ਹਰੀ।
ਤੁਸੀਂ ਬੈਠੋ ਗੱਡੀ 'ਚ ਬੈਠੋ।
ਚੱਲ ਬੈਠ ਜਾ।
ਕਿਹੜਾ ਮਾਮਲਾ ਅਹ, ਕਿੱਥੇ ਦਾ ਏਰੀਆ ਕਿਹੜਾ ਹੈਗਾ ਇਹ? ਫਿਰੋਜ਼ ਗਾਂਧੀ ਮਾਰਕੀਟ।
ਚੱਲ ਛੱਡ ਜਾ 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 ਚੱਲ ਆ।
ਉਹ ਕੀ ਕਰੀ ਜਾਂਦੇ? ਬੋਈ ਕੀ ਰੋਲਾ ਕੀ ਹੋਇਆ ਸੀਗਾ? ਕੀ ਹੋਇਆ ਕੀ ਸੀਗਾ ਸਰ? ਕੀ ਹੋਇਆ ਕੀ ਸਰ? ਹੋਇਆ ਕੀ ਤੁਹਾਡੇ ਇੱਕੋ ਦਾ ਮੁੰਡਾ ਆ ਕੇ ਕੁੱਟਦਾ ਪਿਆ ਤੁਹਾਨੂੰ? ਬਸ ਯਾਰ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਇੱਥੇ ਇੰਨਾ ਹੋਇਆ।
ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾਤੀ, ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ
ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ, ਉਹਨੂੰ ਕੋਈ ਨਿਕਲੇ ਇੱਥੇ ਮਾਰਕੀਟ ਦਾ ਹੀ ਮੁੰਡਾ ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ।
ਹਾਂ।
ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦੇ ਦਿਓ, ਇੱਕ ਸੌ ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਿਭਾਈ ਜਾਂਦੇ ਹੋ।
ਇਹਦੇ ਨਾਲ ਦੇ ਜਿਹੜੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਕੀ ਇਨਸੀਡੈਂਟ ਹੋਇਆ ਅੱਜ?
ਮੇਰਾ ਨਾਂ ਸੰਤੋਖ ਸਿੰਘ ਆ ਜੀ, ਪਿੰਡ ਹਸਨਪੁਰ।
ਜੀ। ਜੀ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ। ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਕੋਲ, ਕੱਪੜੇ ਪਾੜਤੇ ਆ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਅਹ, ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਜੀ ਮੇਰੇ।
ਜੀ।
ਮੈਂ ਵੀ ਕਿਹਾ ਮੈਂ ਵੀ ਨਿਕਲ ਜੂੰਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲੈ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ।
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ।
ਮਤਲਬ ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ?
ਹਾਂ, ਵਿੱਚ ਹਾਂ, ਆਟੋ ਦਾ ਸ਼ੀਸ਼ੇ ਦੇ ਭੰਨਤੇ।
ਸ਼ੀ- ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਪੁਲਿਸ ਨੂੰ ਬੁਲਾਇਆ, ਹਾਂਜੀ।
ਜੀ। ਅਹ ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ ਵੀ ਲਾਤੀ?
ਮੰਗ ਜੀ ਪੱਗ ਲਾਹ ਤੇ ਅੱਜ ਤੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਜੀ।
ਪੰਜਾਬੀ ਬੰਦਾ ਉਹ ਨਾਲੇ।